ਜਿਹੜੀ 14 ਤਰੀਕ ਨੂੰ ਸ਼੍ਰੀ ਮੁਕਤਸਰ ਸਾਹਿਬ ਆਪਣੀ ਕਾਨਫਰੰਸ ਹੈ, ਉੱਥੇ ਉਸ ਸੰਬੰਧੀ ਇਕੱਠ ਕਰਨ ਵਾਸਤੇ ਆਪਾਂ ਉਰੇ ਮੀਟਿੰਗ ਸੱਦੀ ਹੈ। ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ, ਮਤਲਬ ਇੱਕ ਇੱਕ ਬੰਦੇ ਦਾ ਲਾਹਾ ਹੈ, ਆਪਾਂ ਆਪਣਾ ਮਤਲਬ ਮੁੱਢ ਬੰਨ੍ਹਣਾ ਹੈ, ਸ਼ੁਰੂ ਕਰਨਾ ਹੈ ਕੰਮ, ਪ੍ਰਭਾਵ ਚੰਗਾ ਹੀ ਜਾਣਾ ਚਾਹੀਦਾ ਹੈ। ਆਪਾਂ ਵੱਧ ਤੋਂ ਵੱਧ ਜਿੰਨੀ ਵੀ ਸੰਗਤ ਹੋ ਸਕੇ, ਜਿੰਨੀ ਵੀ ਕੋਈ ਸਕੂਟਰ, ਮੋਟਰਸਾਈਕਲ, ਟਰਾਲੀਆਂ, ਗੱਡੀਆਂ, ਬੱਸ, ਜਿਵੇਂ ਵੀ ਹੋ ਸਕਦਾ ਹੈ ਉਵੇਂ ਵੱਧ ਤੋਂ ਵੱਧ ਆਪਾਂ ਸੰਗਤ ਲੈ ਕੇ ਉੱਥੇ ਪਹੁੰਚੀਏ, ਤਾਂ ਕਿ ਜੋ ਆਪਾਂ ਆਪਣਾ ਜਿਹੜਾ ਪਾਰਟੀ ਦਾ ਉੱਥੇ ਐਲਾਨ ਕਰਨਾ ਹੈ ਵਧੀਆ ਤਰੀਕੇ ਨਾਲ ਕਰ ਸਕੀਏ ਤੇ ਉਹਦਾ ਪ੍ਰਭਾਵ ਵੀ ਜਾਵੇ, ਲੋਕਾਂ 'ਚ ਪ੍ਰਭਾਵ ਵੀ ਜਾਣਾ ਚਾਹੀਦਾ। ਜੇ ਇਕੱਠ ਹੋਊਗਾ ਆਪਣਾ ਤਾਂ ਹੀ ਪ੍ਰਭਾਵ ਜਾਊਗਾ। ਇਸ ਲਈ ਵੱਧ ਤੋਂ ਵੱਧ ਆਪਾਂ ਉੱਥੇ ਸੰਗਤ ਲੈ ਕੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਬਾਈ ਜੀ, ਹੁਣ ਤਕਰੀਬਨ ਜਿੰਨਿਆਂ ਦੀ ਵੀ ਗ੍ਰਾਂਟ, ਕਈਆਂ ਦੀ ਹਲੇ ਪ੍ਰੋਸੈਸਿੰਗ 'ਚ ਹੈ ਜਾਂ ਮਾੜਾ ਮੋਟਾ ਹਲੇ ਫੰਡ ਹੈਗਾ ਹੈ, ਬਾਕੀ ਤੁਹਾਨੂੰ ਮਤਲਬ ਮਹੀਨੇ ਡੇਢ ਮਹੀਨੇ ਤੱਕ ਗ੍ਰਾਂਟ ਆ ਜਾਣੀ ਹੈ, ਫਿਰ ਆਪਾਂ ਦੇਵਾਂਗੇ ਸਾਰਿਆਂ ਨੂੰ। ਠੀਕ ਹੈ ਜੀ, ਸਾਰਿਆਂ ਨੂੰ ਗ੍ਰਾਂਟ ਮਿਲ ਜੂਗੀ। ਇਹ ਹੁੰਦਾ ਵੀ ਜਿਵੇਂ ਇਸ ਵਾਰੀ ਹੁਣ ਜਿਨ੍ਹਾਂ ਨੂੰ ਦੇਤੀ, ਅਗਲੀ ਵਾਰੀ ਉਹਨਾਂ ਨੂੰ ਨਹੀਂ ਜਿਨ੍ਹਾਂ ਨੂੰ ਨਹੀਂ ਮਿਲੀ, ਐਵੇਂ ਹੁਣ ਸਰਕਲ ਚੱਲਦਾ ਰਹੂਗਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਿਏ।